ਦਾ ਵਿਸ਼ਾ ਬਣਿਆ ਸੀ, ਕੀ ਕਹਿਣਾ ਚਾਹੁੰਦੇ?
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਡਾਇਰੈਕਸ਼ਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ Amritsar ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ। ਇਹ ਪਾਕ ਬੇਸਡ ਔਰ ਪਾਕ ਰਨ ਜਿਹੜਾ ਡਰੱਗ ਕਾਰਟਲ ਉਹ ਬਸਟ ਕੀਤਾ ਗਿਆ, ਜਿਸ 'ਚ 8 ਦੋਸ਼ੀ ਗ੍ਰਿਫਤਾਰ ਹੋਏ ਨੇ। 4.4 kg heroin ਜਿਹੜੀ ਰਿਕਵਰ ਹੋਈ ਹੈ ਇਹਨਾਂ ਤੋਂ। ਜੇ ਇਹਨਾਂ ਦਾ ਪ੍ਰੋਫਾਈਲ ਦੇਖੀਏ ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਿੱਧੇ ਇਨ ਟੱਚ ਸੀਗੇ ਔਰ ਇਹਦੇ 'ਚ ਅਲੱਗ-ਅਲੱਗ FIR ਦਰਜ ਕੀਤੀਆਂ ਗਈਆਂ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ। ਇਹਦੇ 'ਚ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਨੇ ਦੋ, ਜਿਹੜੇ ਆਪਸ 'ਚ ਇਕੱਠੇ ਕੰਮ ਕਰਦੇ ਆ, ਉਹ ਇਹ ਸਾਰੇ ਕਾਰਟਲਸ ਨੂੰ ਆਪ ਰਨ ਕਰ ਰਹੇ ਸੀਗੇ। ਇਹਦੇ 'ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਇੰਪੋਰਟੈਂਟ ਬੰਦੇ ਨੇ, ਉਹ ਫੜੇ ਗਏ। ਮਨਜੀਤ ਜਿਹੜਾ ਇੱਕ ਸੈਂਟਰਲ ਇਨਫੋਰਸਮੈਂਟ ਏਜੰਸੀ ਦਾ ਵਿੱਚ ਇੰਸਪੈਕਟਰ ਦੀ ਜੌਬ ਕਰਦਾ, ਉਸੇ ਦਾ ਫਾਇਦਾ ਲੈ ਕੇ ਉਹ ਇਹ ਜਿਹੜੀਆਂ ਡਰੱਗ ਜਿਹੜੇ ਕਾਰ ਨੈਟਵਰਕ ਦੇ ਵਿੱਚ ਸ਼ਾਮਲ ਸੀਗਾ ਔਰ ਜਲਦੀ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਇਹ ਕੰਮ ਕਰ ਰਿਹਾ ਸੀ। ਉਹਦੇ ਨਾਲ ਰਵੀ ਕੁਮਾਰ ਗ੍ਰਿਫਤਾਰ ਹੋਇਆ, ਫਿਰੋਜ਼ਪੁਰ ਦਾ ਰਹਿਣ ਵਾਲਾ। ਜਿਹੜਾ ਮਨਜੀਤ ਹੈ, ਰੋਹਤਕ ਹਰਿਆਣੇ ਦਾ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਤਲਵਿੰਦਰ ਟਿੰਡੂ ਜਿਹੜਾ ਧਨੋਆ ਖੁਰਦ ਦਾ, ਥਾਣਾ ਘਰਿੰਡਾ, Amritsar ਰੂਰਲ, ਔਰ ਰੋਹਿਤ ਸ਼ਰਮਾ, ਅਭਿਸ਼ੇਕ, ਅਰਸ਼ਦੀਪ। ਔਰ ਇਹਦੇ ਚ ਇੰਪੋਰਟੈਂਟ ਗੱਲ ਹੈ, ਇੱਕ ਅਮਿਤ ਲੜਕਾ ਫੜਿਆ ਗਿਆ ਜਿਹੜਾ ਕਿ ਹਵਾਲਾ ਨੈਟਵਰਕ ਰਨ ਕਰਦਾ। ਜਿਹੜੀ ਡਰੱਗ ਮਨੀ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ, ਹਵਾਲਾ ਸੋਰਸਸ ਰਾਹੀਂ ਵਾਪਸ ਹੋ ਕੇ ਪਾਕਿਸਤਾਨ ਜਾਂਦੀ ਹੈ। ਉਹਦੇ ਚ ਅਮਿਤ ਕੁਮਾਰ ਹੈ ਜੋ ਕਿ ਏ ਡਿਵੀਜ਼ਨ Amritsar ਦਾ ਰਹਿਣ ਵਾਲਾ ਹੈ, 34 ਕੁ ਸਾਲ ਉਮਰ ਹੈ, 12ਵੀਂ ਪਾਸ ਹੈ, ਇਹ ਫੜਿਆ ਗਿਆ। ਔਰ ਇਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਸਾਰੇ ਨੈਟਵਰਕ ਦੇ ਵਿੱਚ ਆਈ ਹੈ ਕਿ ਦੁਬਈ ਬੇਸਡ ਹਵਾਲਾ ਆਪਰੇਟਰਸ ਤੇ ਜਿਹੜੇ ਡਰੱਗ ਨੈਟਵਰਕ ਰਨ ਕਰਨ ਵਾਲੇ ਦੋਸ਼ੀ ਵੀ, ਉਹਨਾਂ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਤੇ ਐਵੀਡੈਂਸ ਆਈ ਹੈ, ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ। ਇਸ ਤੋਂ ਇਲਾਵਾ ਸਤਨਾਮ ਸਿੰਘ ਛਾਟੇ ਤੋਂ ਇਹ ਵੀ ਫੜਿਆ ਗਿਆ। ਸੋ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ਸਾਡੇ DCP investigation Ravinderpal Singh, Harminder Singh ACP ਸਾਹਿਬ ਔਰ ਅਮੋਲਕ ਸਾਡੇ ਇੰਸਪੈਕਟਰ CIA ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ। ਬਹੁਤ ਵਧੀਆ ਕੰਮ ਕੀਤਾ ਹੈ ਔਰ ਇਹ ਜਿਹੜਾ ਡਰੱਗ ਕਾਰਟਲ ਹੈ ਪਾਕਿਸਤਾਨ ਬੇਸਡ, ਉਹਨੂੰ ਇਹਨਾਂ ਨੇ ਬਸਟ ਕੀਤਾ। ਇਹ ਸਾਰਾ ਜਿਹੜੀ ਕਨਸਾਈਨਮੈਂਟਸ ਨੇ, ਇਹ ਵਾਇਆ ਡਰੋਨ ਹੀ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ ਅਕ੍ਰੋਸ ਹੋਈਆਂ ਇੰਡੀਆ 'ਚ।
ਸਰ, ਸੈਂਟਰਲ ਏਜੰਸੀ ਕਿਹੜੀ 'ਚ ਕੰਮ ਕਰਦਾ ਸੀ?
ਇਹਨਾਂ ਦਾ ਆਫਿਸ ਕਿੱਥੇ ਹੈ ਮਨਜੀਤ ਦਾ ਜੀ?
ਇਹਨਾਂ ਦਾ ਆਫਿਸ Amritsar 'ਚ ਹੀ ਹੈ ਜੀ। ਇਹ DRI ਆਪਾਂ ਜਿਹੜੀ ਹੈਗੀ ਹੈ ਸੈਂਟਰਲ ਏਜੰਸੀ ਹੈ।
ਅੱਛਾ ਸਰ, ਇਹ ਕਿਵੇਂ ਇੰਡਲਜ ਹੋ ਗਿਆ? ਕਿਉਂਕਿ ਉਹ ਤੇ ਖੁਦ ਹੀ ਫੜਨ ਵਾਲੇ ਨੇ, ਤੇ ਇਹ ਕਿਵੇਂ ਇਹਦੇ ਵਿੱਚ ਆ ਗਿਆ?
ਦੇਖੋ, ਇਹ ਜਿਹੜਾ ਇਹ ਡਰੱਗ ਨੈਟਵਰਕ ਜਾਂ ਕ੍ਰਿਮੀਨਲ ਸਿਸਟਮ ਹੁੰਦਾ ਹੈ, ਚ ਅਲਿਊਰਮੈਂਟ ਦੇ ਕੇ, ਲਾਲਚ ਦੇ ਕੇ ਲੋਕਾਂ ਨੂੰ ਫਸਾ ਲੈਂਦੇ ਆ। ਔਰ ਪਤਾ ਲੱਗਿਆ ਕਿ ਥੋੜ੍ਹੀ ਦੇਰ ਹੀ ਪਹਿਲਾਂ ਇਹਨੇ ਨੌਕਰੀ ਜੁਆਇਨ ਕੀਤੀ ਹੈ ਮਨਜੀਤ ਨੇ, ਤੇ ਇਹਨਾਂ ਦੇ ਜਿਹੜੇ ਨੈਟਵਰਕ ਦੇ ਵਿੱਚ ਸੰਪਰਕ 'ਚ ਆਇਆ ਔਰ ਇਹਨੇ ਮੁੜ ਕੇ ਇਸ ਦੇ ਥਰੂ ਜਲਦੀ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ।
ਤੇ ਛੇਹਰਟੇ ਵਾਲਾ ਵੀ ਪੁਲਿਸ ਮੁਲਾਜ਼ਮ ਹੈ ਜੀ ਉਹ?
ਹਾਂਜੀ, ਉਹ ਅਲੱਗ ਕੇਸ ਹੈ ਜੀ। ਉਹਦੇ ਬਾਰੇ ਤੁਹਾਨੂੰ ਅਲੱਗ ਇਨਫੋਰਮੇਸ਼ਨ ਦੇਵਾਂਗੇ। ਇਹਦੇ ਵਿੱਚ ਜਿਹੜੇ ਕਾਰਟਲ ਹੈ ਪਾਕਿਸਤਾਨ ਦੇ ਦੋ ਸਮਗਲਰਸ ਦਾ, ਇਹਦੇ ਵਿੱਚ ਉਹ ਨਹੀਂ ਹੈ।
ਅੱਛਾ ਜੀ।
ਉਹ ਛੇਹਰਟੇ ਵਾਲਾ ਕਾਂਸਟੇਬਲ ਅਲੱਗ ਹੈ ਜੀ।
ਨਹੀਂ, ਉਹ ਤੁਸੀਂ ਨਾਮ ਲਿੱਤਾ ਨਾ ਉਹਦੇ ਵਿੱਚ ਇੱਕ।
ਸਤਨਾਮ ਸਿੰਘ ਜਿਹੜਾ ਇਹ ਹੋਰ ਹੈ ਜੀ।
ਅੱਛਾ ਜੀ।
ਹਾਂ, ਉਹ ਜਿਹੜਾ ਛੇਹਰਟੇ ਵਾਲਾ ਕਾਂਸਟੇਬਲ ਆ, ਉਹ ਸਵਿਫਟ ਕਾਰ ਦੇ ਵਿੱਚ ਫੜਿਆ ਗਿਆ। ਉਹ ਬਟਾਲਾ ਪੁਲਿਸ ਦਾ ਕਾਂਸਟੇਬਲ ਹੈ। ਉਹਦੇ ਤੋਂ ਰਿਕਵਰੀ ਜਿਹੜੀ ਹੈ ਉਹ ਕਮਰਸ਼ੀਅਲ ਕੁਆਂਟੀਟੀ ਦੀ ਹੋਈ ਹੈ।
ਸਰ, ਡੀਆਰਆਈ ਵਾਲਾ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਤੇ ਹੁਣ ਤੱਕ ਕਿੰਨੀ?
ਦੇਖੋ, ਅਜੇ ਤੱਕ ਤਾਂ ਜਿਹੜੀ ਹੈ ਸਾਡੇ ਕੋਲ ਗੱਲ ਚੱਲ ਰਹੀ ਹੈ, ਉਹ ਹੈਗਾ ਕਿ ਇਹਦਾ ਨੈਟਵਰਕ ਜਿਹੜਾ ਹੈਗਾ, ਉਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਫੋਰਨ ਬੇਸਡ ਹੈਗੇ ਆ। ਉਹਨੂੰ ਅਸੀਂ ਸਾਰੇ ਨੂੰ ਅਜੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਜਾ ਸਕਦਾ, because ਉਹਨੂੰ ਡੀਪਲੀ ਇਨਵੈਸਟੀਗੇਟ ਕਰਕੇ ਔਰ ਸਾਰੇ ਜਿਹੜੇ ਨੈਟਵਰਕ ਦੇ ਇਹਨਾਂ ਦੀਆਂ ਸਟ੍ਰਿੰਗਸ ਨੇ, ਉਹ ਸਾਰੀਆਂ ਅਸੀਂ ਇਕੱਠੀਆਂ ਕਰਨੀਆਂ।
ਸਰ, ਨੂੰ ਭੇਤ ਪਤਾ ਸੀ ਸਾਰੇ, ਜਿਸ ਕਰਕੇ ਇਹ ਇਸ ਕੰਮ 'ਚ ਪਿਆ? ਕਿਉਂਕਿ ਜਿਸ ਤਰ੍ਹਾਂ ਡੀਆਰਆਈ ਨੂੰ ਭੇਤ ਕਾਫੀ ਹੁੰਦੇ ਆ ਇਹਨਾਂ ਬੰਦਿਆਂ ਨੂੰ।
ਦੇਖੋ, ਭੇਤੀ ਬੰਦੇ ਨੂੰ ਤਾਂ ਫਰਕ ਪੈਂਦਾ ਹੀ ਔਰ ਥੋੜੀ ਆਪਣੀ ਪੋਜੀਸ਼ਨ ਦਾ, ਆਫੀਸ਼ੀਅਲ ਪੋਜੀਸ਼ਨ ਦਾ ਜਿਹੜਾ ਉਹ ਆਪਣੇ ਫਾਇਦਾ ਉਠਾਉਂਦਾ ਹੀ ਹੈ ਇਸ ਗੱਲ ਦਾ ਵੀ ਸਾਨੂੰ ਇਸ ਤਰ੍ਹਾਂ ਦਾ ਕਵਰ ਹੈ ਕਿ ਅਸੀਂ ਕੋਈ ਆਪਰੇਸ਼ਨ ਕਰ ਰਹੇ ਹਾਂ ਜਾਂ ਕੁਝ ਕਰ ਰਹੇ ਹਾਂ। ਸੋ ਆਮ ਗਵਰਨਮੈਂਟ ਆਫੀਸ਼ੀਅਲਸ ਇਦਾਂ ਦੇ ਕੰਮ ਕਰਦੇ ਫੜੇ ਜਾਂਦੇ ਜਦੋਂ, ਉਹਦੇ 'ਚ ਹੀ ਗੱਲ ਜਾ ਕੇ ਪਤਾ ਲੱਗਦੀ ਹੈ।
ਸਰ, ਜਿਹੜਾ ਕਾਂਸਟੇਬਲ ਹੈ, ਉਹੀ ਉਹ ਜਿਹੜਾ ਗੁਮਟਾਲੇ ਫੜਿਆ ਗਿਆ ਸੀ ਸਾਡੇ ਥਾਣੇ ਵੱਲੋਂ?
ਉਹਦੇ ਬਾਰੇ ਬਾਅਦ ਚ ਦੱਸਦੇ ਹਾਂ ਜੀ। ਇਹਨੂੰ ਆਪਾਂ ਇੰਪੋਰਟੈਂਟ ਨੂੰ ਉਹਦੇ 'ਚ ਨਾ ਕਰੀਏ। ਉਹ ਛੋਟੀ ਰਿਕਵਰੀ ਹੈ, ਹੈ ਕਮਰਸ਼ੀਅਲ, ਬਟ ਇਹ ਡਿਫਰੈਂਟ ਹੈ।
ਜੀ, ਅੱਛਾ, ਜਿਹੜਾ ਡੀਆਰਆਈ ਦੇ ਉੱਤੇ ਹੀ ਗੱਲ ਕਰ ਲਈਏ ਸਰ, ਇਹ ਜਿਸ ਤਰੀਕੇ ਨਾਲ ਕਾਫੀ ਮੁਸ਼ਕਲ ਨਹੀਂ ਹੋ ਜਾਂਦਾ ਇੱਕ ਸਟੇਟ ਫੋਰਸਸ ਨੂੰ ਸੈਂਟਰਲ ਫੋਰਸਸ ਦੇ ਉੱਤੇ?
ਦੇਖੋ, ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ। ਅਸੀਂ ਤਾਂ ਆਪਣੇ ਆਪਰੇਸ਼ਨ ਦੇ ਵਿੱਚ ਜਿਹੜਾ ਬੰਦਾ ਫੜਿਆ ਜਾਂਦਾ, ਉਸ ਤੋਂ ਬਾਅਦ ਆਇਡੈਂਟੀਟੀ ਪਤਾ ਲੱਗਦੀ ਹੈ। ਸਾਨੂੰ ਤਾਂ ਪਤਾ ਨਹੀਂ ਸੀਗਾ।
ਰੋਕਿਆ ਵੀ ਦਬਕੇ ਵੀ ਮਾਰੇ ਹੋਣਗੇ ਕਿ ਮੈਂ ਸੈਂਟਰਲ ਏਜੰਸੀ ਤੋਂ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਜੀ। ਅਸੀਂ ਪੁਲਿਸ ਸਕਸ਼ਮ ਹੈ ਆਪਣੇ ਕੰਮ 'ਚ, ਸਾਨੂੰ ਆਉਂਦਾ ਆਪਣਾ ਕੰਮ ਕਰਨਾ।
ਸਰ, ਕੋਈ ਹੋਰ ਤਾਂ ਨਹੀਂ ਇਸ ਨਾਲ ਡੀਆਰਆਈ ਦਾ ਇਨਵੋਲਵ ਸੀਗਾ?
ਨਹੀਂ, ਅਜੇ ਕੋਈ ਗੱਲ ਨਹੀਂ ਹੋਈ ਜੀ, ਪਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਜੀ।
ਸੇਲ ਕਿੱਧਰ ਕਰਦੇ ਸੀ ਇਹ ਸਾਰੀ, ਇਹ ਜਿਸ ਤਰ੍ਹਾਂ
ਉਹ ਅਸੀਂ ਚੱਲ ਰਿਹਾ ਉਸ ਗੱਲ ਤੇ। ਮੈਂ ਤੁਹਾਨੂੰ ਦੱਸਿਆ ਕਿ ਹਵਾਲੇ ਵਾਲੇ ਬੰਦੇ ਵੀ ਵਿੱਚ ਫੜੇ ਗਏ ਆ, ਫੋਰਨ ਬੇਸਡ ਬੰਦੇ ਵੀ ਨੇ, ਪਾਕਿਸਤਾਨ ਬੇਸਡ ਸਮਗਲਰਸ ਤਾਂ ਹੈਗੇ ਹੀ ਹੈ। ਇਹ ਕਾਫੀ ਲੰਬਾ ਨੈਟਵਰਕ ਹੈ, ਉਸ ਤੇ ਅਸੀਂ ਕੰਮ ਕਰ ਰਹੇ ਹਾਂ।
ਤੇ ਹਵਾਲੇ ਨੂੰ ਪੈਸੇ ਕਿੰਨੇ ਕੁ ਪੈਸੇ ਦੀ ਟ੍ਰਾਂਜੈਕਸ਼ਨ ਹੋਈ ਹੈ ਹਵਾਲਾ?
ਅਜੇ ਉਹ ਵੀ ਸਾਰਾ ਦੇਖ ਰਹੇ, ਕਾਫੀ ਪੈਸੇ ਉਹਦੇ ਥਰੂ ਰੂਟ ਹੋਏ ਆ ਸਾਰੇ। ਉਹਦੇ ਚ ਫੋਨ ਦੇ ਵਿੱਚੋਂ ਕਾਫੀ ਇਨਫੋਰਮੇਸ਼ਨ ਮਿਲੀ ਹੈ।
ਤੇ ਇਹ ਮਿਲਿਆ ਸੀ ਹਵਾਲਾ ਵਾਲਿਆਂ ਦੇ ਨਾਲ ਮਿਲ ਕੇ?
ਉਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਪਰ ਜਿਹੜਾ ਅਮਿਤ ਕੁਮਾਰ ਹੈ, ਕਾਫੀ ਦੇਰ ਤੋਂ ਇਹ ਕੰਮ ਕਰਵਾ ਰਿਹਾ ਡਰੱਗ ਟ੍ਰੇਡ ਦਾ, ਔਰ ਉਹਦੇ ਜਿਹੜੇ ਆਪਾਂ ਸਮਝਦੇ ਨੇ ਗੋਡ ਫਾਦਰ, ਉਹ ਬਾਹਰ ਬੈਠਾ ਹੈ, ਉਹਦੇ ਤੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਰਵੀ ਦਾ ਵੀ ਰੋਲ ਹੈ ਜਿਹੜਾ ਸਾਥੀ ਸੀ ਇਹਨਾਂ ਦਾ?
ਉਹ ਆਹੀ ਕੰਮ ਹੈ ਜੀ, ਤੁਹਾਨੂੰ ਪਤਾ ਹੀ ਹੈ, ਜਿਹੜਾ ਹੀਰੋਇਨ ਦੇ ਸਮਗਲਿੰਗ ਔਰ ਨੈਟਵਰਕ ਦੇ ਵਿੱਚ ਸ਼ਾਮਲ ਹੋ ਕੇ ਸਪਲਾਈ ਕਰਨੀ ਔਰ ਪੈਸੇ ਲੈਣੇ।
ਸਰ, ਡੀਆਰਆਈ ਨੇ ਹੁਣ ਤੱਕ ਕਿੰਨੀ ਪ੍ਰਾਪਰਟੀ ਤੇ ਕਿੰਨਾ ਕੁ ਪੈਸਾ ਬਣਾ ਲਿਆ ਜੀ?
ਇਹ ਦੇਖੋ, ਅਜੇ ਉਸ ਗੱਲ ਵੱਲ ਅਸੀਂ ਚੱਲਾਂਗੇ। ਅਜੇ ਤਾਂ ਪੁਲਿਸ ਰਿਮਾਂਡ ਚੱਲ ਰਿਹਾ, ਉਹਦੇ ਤੇ ਲੰਬਾ ਰਿਮਾਂਡ ਹੋਰ ਲਿਆ ਜਾਏਗਾ, ਫਿਰ ਅਸੀਂ ਸਾਰੀ ਗੱਲ ਨੂੰ। ਹਾਂਜੀ, ਰਿਮਾਂਡ ਇਹਨਾਂ ਦਾ ਅੱਜ ਪੇਸ਼ ਹੋ ਕੇ ਹੋਰ ਲੈਵਾਂਗੇ ਆਪਾਂ।
ਅੱਜ ਪੇਸ਼ ਕਰਨਾ।
ਸਰ, ਡੀਆਰਆਈ ਦੇ ਨਾਲ ਸਰ ਕਿੰਨੇ ਦੋਸ਼ੀ ਫੜੇ ਗਏ ਜੀ?
ਉਹਦੇ ਨਾਲ ਇੱਕ ਰਵੀ ਕੁਮਾਰ ਫੜਿਆ ਗਿਆ, ਫਿਰੋਜ਼ਪੁਰ ਵਾਸੀ।
ਸਰ, ਇਹ ਜਦੋਂ ਡੀਆਰਆਈ ਦਾ ਇਹ ਸਹਾਰਾ ਲੈਂਦਾ ਸੀ ਤਾਂ ਇਹਦਾ ਮਤਲਬ ਇਹਨੇ ਨੈਟਵਰਕ ਕਾਫੀ ਫੈਲਾ ਲਿਆ ਹੋਣਾ ਆਪਣਾ, ਉਸ ਬਾਰੇ ਲੱਗਾ ਪਤਾ?
ਦੇਖੋ, ਇਹ ਕਹਿਣਾ ਬੜਾ ਮੁਸ਼ਕਿਲ ਹੈ। ਆਪਾਂ ਉਹ ਗੱਲ ਕਹਿਣੀ ਚਾਹੀਦੀ ਹੈ ਜਿਹੜੀ ਆਪਾਂ ਵੈਰੀਫਾਈਬਲ ਗੱਲ ਹੈ। ਐਵੇਂ ਮੈਂ ਕੱਚੀ ਗੱਲ ਕਰਦਾ, ਉਹਦਾ ਫਾਇਦਾ ਨਹੀਂ ਜੀ।
ਸਰ, 8 ਦੋਸ਼ੀਆਂ ਦੀ ਗੱਲ ਕੀਤੀ ਜਾ ਰਹੀ ਹੈ, 8 ਦੋਸ਼ੀ ਕਿਹੜੇ ਕਿਹੜੇ ਨੇ, ਕਿਹੜੇ ਕਿਹੜੇ?
ਇਹਦੇ 'ਚ ਰਵੀ ਕੁਮਾਰ, ਮਨਜੀਤ, ਤਲਵਿੰਦਰ, ਰੋਹਿਤ ਸ਼ਰਮਾ, ਅਭਿਸ਼ੇਕ, ਅਰਸ਼ਦੀਪ, ਅਮਿਤ ਕੁਮਾਰ ਜਿਹੜਾ ਹਵਾਲੇ ਵਾਲਾ ਔਰ ਸਤਨਾਮ ਸਿੰਘ।
ਸਰ, ਏਡਾ ਵੱਡਾ ਨੈਟਵਰਕ ਚੱਲ ਰਿਹਾ ਹੈ ਕਾਫੀ, ਇਸ ਤਰ੍ਹਾਂ ਦੇ ਹੋਰ ਵੀ ਲੋਕ ਨੇ ਜਿਹੜੇ ਕਰ ਰਹੇ ਨੇ? ਕਿਉਂਕਿ ਪੁਲਿਸ ਨੇ ਤਾਂ ਬਸਟ ਕੀਤਾ ਹੀ ਹੈ, ਚਲੋ ਇਹ ਚੰਗੀ ਚੀਜ਼ ਹੈ, ਪਰ ਹੋਰ ਵੀ ਲੋਕ ਹੈਗੇ ਨੇ ਇਨਵੋਲਵਡ ਉਹਨਾਂ ਦੇ ਨਾਲ?
ਦੇਖੋ, ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ, ਆਪਾਂ ਰੋਜ਼ ਜਦੋਂ ਰਿਕਵਰੀਆਂ ਕਰਦੇ ਹਾਂ ਕਿ ਕਿਸ ਤਰ੍ਹਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਲੋਕ ਇਹ ਕੰਮਾਂ ਦੇ ਵਿੱਚ ਸ਼ਾਮਲ ਹੋ ਕੇ ਤੇ ਇਹ ਡਰੱਗ ਜਿਹੜੇ ਕਾਰਟਲਸ ਨੇ ਉਹਨਾਂ 'ਚ ਸ਼ਾਮਲ ਹੁੰਦੇ ਆ।
ਸਰ, ਹਵਾਲੇ ਦੀ ਟ੍ਰਾਂਜੈਕਸ਼ਨ ਕਿੱਥੋਂ ਹੁੰਦੀ ਸਰ?
ਉਹ ਫੋਰੈਕਸ ਕੰਪਨੀ ਦਾ ਪਤਾ ਲੱਗਿਆ ਜੀ, ਉਹ ਦੱਸਦੇ ਆ ਤੁਹਾਨੂੰ ਸਾਰਾ। ਜੇ ਇਮੀਡੀਏਟ ਜੇ ਕਰਦੇ ਆ, ਫਿਰ ਸਾਰੇ ਭੱਜ ਜਾਂਦੇ ਆ।
ਸਰ, ਇੱਕ ਮੁੱਦਲ ਪਿੰਡ 'ਚ ਰਾਤ।